ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਖਾਜਾ ਖੜਕ ਆ ਗਿਆ ਸੱਜਣੋ ਤੇ ਜ਼ਿਲ੍ਹਾ ਫਿਰੋਜ਼ਪੁਰ ਆ ਗਿਆ, ਨੇੜੇ ਸਰਾਂ ਵਾਲੀ, ਸਜਾਦੀ, ਕਲਾਸ ਇਹਦੇ ਆਂਢ ਗੁਆਂਢ ਦੇ ਨਗਰ ਆ ਗਏ। ਤੁਹਾਨੂੰ ਇੱਕ ਮੋਹਰਾ ਦੀ ਟੌਪ ਦੀ ਮੈਂਹ ਘੋਨੀ ਵਿਖਾਉਣ ਲੱਗੇ ਆ, ਬਿਲਕੁਲ ਤਾਜ਼ੀ ਸੂਈ ਵੀ ਘੋਨੀ ਮੈਂਹ, ਬਿਲਕੁਲ ਤਾਜ਼ੀ ਸੂਈ ਖਾਜਾ ਖੜਕ ਨਗਰ ਦੇ ਵਿੱਚੋਂ, ਤੇ ਮਗਰ ਵੀ ਆ ਗਈ ਕਰਮਾਂ ਵਾਲੀ ਦੇ ਕੱਟੀ, ਤੇ ਦੁੱਧ ਦਾ ਰਿਕਾਰਡ ਬਹੁਤ ਚੰਗਾ। ਬਾਕੀ ਆਪਾਂ ਸਾਰੀ ਜਾਣਕਾਰੀ ਮਾਲਕਾਂ ਤੋਂ ਲੈ ਕੇ ਸਾਂਝੀ ਕਰਾਂਗੇ। ਤੇ ਬਾਕੀ ਤੁਰਦੀ ਦਾ ਲੇਵਾ ਭਾਂਡਾ ਵੇਖਿਓ, ਪਿੱਠ ਪੁੜਾ ਦੇਖਿਓ ਤੇ ਗੱਲਾਂ ਗਾਂਹ ਹੀ ਆ ਕਰਮਾਂ ਵਾਲੀ ਦੀਆਂ, ਜਿਉਂਦੀ ਰਵੇ, ਕਿਹੜੇ ਘਰ ਦਾ ਸ਼ਿੰਗਾਰ ਬਾਨੀ ਆ, ਬਹੁਤ ਸ਼ਾਨਦਾਰ ਮੈਂਹ ਆ। ਆਜੋ ਲਈਏ ਜਾਣਕਾਰੀ ਮਾਲਕਾਂ ਤੋਂ। ਵੀਰੇ ਰਣਜੀਤ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ ਵੀਰਾ, ਚੜ੍ਹਦੀ ਕਲਾ ਨਾ?
ਵਧੀਆ ਵੀਰ ਜੀ, ਵਧੀਆ, ਕਿਰਪਾ ਮਾਲਕ ਦੀ। ਓਕੇ ਜੀ, ਮਹਾਰਾਜ ਕਿਰਪਾ।
ਤੇ ਰਣਜੀਤ, ਆਪਣਾ ਐਡਰੈਸ ਦੱਸ ਕੇ ਭਰਾ ਇੱਥੋਂ ਦਾ।
ਐਡਰੈਸ ਆਪਣਾ ਜੀ ਪਿੰਡ ਖਵਾਜਾ ਖੜਕ, ਜ਼ਿਲ੍ਹਾ ਫਿਰੋਜ਼ਪੁਰ ਆ ਜੀ।
ਨੇੜੇ ਸਜਾਦੀ ਸਰਾਂ ਮੇਨ,
ਸਜਾਦੀ, ਸਰਾਂ ਵਾਲੀ, ਮਿਰਜੇ ਕੀ, ਸ਼ਕੂਰ ਆ ਜੀ, ਜਿਵੇਂ ਕਲਾਸ ਆ ਗਿਆ ਜੀ, ਆਂਢ ਗੁਆਂਢ ਪਿੰਡ ਆ ਜੀ।
ਹਾਂ ਇਹ ਆ ਇਹਦੇ ਆਂਢ ਗੁਆਂਢ।
ਮੁੱਦਕੀ ਤੋਂ 12 ਕਿਲੋਮੀਟਰ, 11 ਕਿਲੋਮੀਟਰ ਪਿੰਡ ਆ ਜੀ ਆਪਣਾ।
ਓਕੇ, ਤੇ ਆਪਣਾ ਵਪਾਰ ਦਾ ਕੰਮ ਰੂਟੀਨ ਚ ਪਸ਼ੂ ਆਉਂਦੇ ਆ
ਹਾਂਜੀ, ਵਪਾਰ ਦਾ ਕੰਮ ਹੈ। ਹਾਂਜੀ ਹਾਂਜੀ, 8-10 ਪਸ਼ੂ ਡੇਲੀ ਹੁੰਦੇ ਹੀ ਆਪਣੇ ਕੋਲੇ ਵਿਕਰੀ ਵਾਲੇ ਜੀ।
ਵਿਕਰੀ ਵਾਲੇ। ਤੇ ਆਪਣਾ ਨੰਬਰ ਜਿਹੜਾ ਭੈਣਾਂ ਭਰਾਵਾਂ ਨੇ ਸੰਪਰਕ ਕਰਨਾ,
ਨੰਬਰ ਹੈਗਾ ਜੀ 94171 48410,
ਇੱਕ ਵਾਰੀ ਹੋਰ ਰਿਪੀਟ ਕਰੀਏ,
94171 48410।
ਇਹਦੇ ਤੇ ਕਰੇ ਸੰਪਰਕ ਹਨਾ।
ਹਾਂਜੀ, WhatsApp ਦੋਨੇ ਇੱਕ ਹੀ ਨੰਬਰ ਆਪਣੇ ਕੋਲੇ।
ਓਕੇ, ਤੇ ਸਾਹਿਬ ਇਹਦਾ ਜੇ ਗੱਲ ਸਟਾਰਟ ਕਰੀਏ ਆਪਾਂ ਤਾਂ ਸੂਆ ਕਿਹੜਾ ਸੂਈ ਕਰ?
ਹਾਂਜੀ, ਦੂਜਾ ਸੂਆ ਸੂਈ ਹੈ, ਜੈਨੂਅਨ ਦੂਜਾ, ਓਰੀਜਨਲ ਦੂਜਾ ਹੈ।
ਰੀਜਨਲ ਦੂਜਾ ਸੂਆ ਸੂਈ।
ਹਾਂਜੀ,
ਕੀ ਦੁੱਧ ਦਾ ਰਿਕਾਰਡ ਰਿਹਾ ਦਾ ਕਰਮਾਂ ਵਾਲੀ ਦਾ?
ਦੁੱਧ ਦਾ ਰਿਕਾਰਡ ਜੀ ਪਹਿਲੇ ਸੂਏ ਦਾ 15 ਪਲੱਸ ਰਿਹਾ।
ਪਹਿਲੇ ਸੂਏ ਹੀ 15 ਤੋਂ ਪਲੱਸ ਚੱਲੀ ਆ ਕਰਮਾਂ ਵਾਲੀ।
ਹਾਂਜੀ,
ਹੁਣ ਇਹ ਕਦੋਂ ਸੂਈ ਆ?
ਇਹ ਸੁਬਾਹ ਸੂਈ ਆ ਜੀ 3 ਵਜੇ,
ਸੁਬਾਹ ਸੂਈ ਆ 3 ਵਜੇ। ਤੇ ਕੇਰਾ ਕੱਟੀ ਕੁੱਟੀ ਨੂੰ ਪਿਆਇਆ ਮਾੜਾ
ਬੱਚਾ ਰਜਾ ਕੇ 2-2.5 ਕਿਲੋ ਬੋਲਾ ਕੱਢਿਆ ਹੋਇਆ ਜੀ।
2-2.5 ਕਿਲੋ ਬੋਲਾ ਆਪਾਂ ਕੱਢ ਕੇ ਐਨ ਤਸੱਲੀ ਕੀਤੀ ਆ।
ਹਾਂਜੀ, ਮਗਰ ਵੀ ਕੱਟੀ ਹੈ ਜੀ, ਜੇ ਰੋਕੇ ਹੈ ਜੀ, ਰੋਕੇ।
ਮਗਰ ਵੀ ਕੱਟੀ ਜੇਰ ਜੂਰ ਰੋਕੇ ਪੈ ਗਈ। ਲੈ ਕੱਢ ਬਾਹਰ, ਇਹਦੀ ਤੋਰ ਕਰਾ ਕਰਮਾਂ ਵਾਲੀ ਦੀ ਚੈੱਕ। ਸੱਜਣੋ, ਥਣਾਂ ਦਾ ਸਾਈਜ਼ ਜੇ ਕੋਈ ਸੱਜਣ ਇਹਦੇ ਤੇ ਹੱਥ
ਵੱਡੀ ਆ, ਪੂਰੀ ਹਾਈਟ ਵਾਲੀ ਆ, ਛੋਟੀ ਨਹੀਂ ਗੀ।
ਲੱਭਣਾ ਚਾਹਿਆ ਤਾਂ ਮੇਰੇ ਹਿਸਾਬ ਨਾਲ ਵੀ ਹੱਥ ਭਲਾ ਹੱਥ ਇਹਦੇ ਲੱਭਣਾ ਨਹੀਂ ਕੋਈ। ਜਿਵੇਂ ਬਾਈ ਨੇ ਗੱਲ ਦੱਸੀ ਨਾ ਵੀ ਵੱਡੇ ਕੱਦ ਕਾਠ ਦੀ ਆ, ਤਾਂ ਸੱਜਣ ਜਿਹੜੀ ਖਰੀਦਣੀ ਚਾਹੂਗਾ ਉਹ ਕੋਲੇ ਆ ਕੇ ਵੇਖਿਓ ਪਹਿਲਾਂ, ਫੇਰ ਬਾਈ ਨਾਲ ਗੱਲ ਕਰਿਓ, ਕਿਉਂਕਿ ਕੱਦ ਕਾਠ ਤੁਸੀਂ ਕੋਲੇ ਆ ਕੇ ਜਦੋਂ ਗੈਸ ਲਾਇਆ ਤੁਹਾਨੂੰ ਪਤਾ ਲੱਗੂਗਾ ਵੀ ਵਾਕਈ ਮੈਂਹ ਵੇਖੀ ਆ। ਰਣਜੀਤ, ਐ ਨੂੰ ਕਰ ਮਾੜੀ ਜੀ ਸਿੱਧੀ ਮੇਰਾ ਭਰਾ। ਮਗਰ ਕੱਟੀ ਆ ਗਈ ਸੱਜਣੋ, ਦੇਖਿਓ ਕਿਆ ਬਾਤ। ਵੇਖੋ, ਜੇ ਕਹਿ ਦਈਏ ਨਾ ਵੀ ਤੁਹਾਨੂੰ ਘਰੇ ਕੋਈ ਰਿਸ਼ਤੇਦਾਰ ਆ ਗਿਆ ਤਾਂ ਪਹਿਲਾਂ ਨਜ਼ਰ ਮੈਂਹ ਤੇ ਆਊਗੀ। ਘੁਮਾ ਲਓ ਸ਼ਾਹ, ਵੇਖੋ ਐਤਕੀ ਗੱਲਬਾਤ ਹੋਈ ਆ ਰਣਜੀਤ ਨਾਲ, ਕਹਿੰਦਾ ਵੀ 18 ਤੋਂ ਪਲੱਸ ਦੁੱਧ ਦੇਊਗਾ।
ਦੇ ਦੂਗੀ, ਦੇ ਦੂਗੀ ਵੀਰ ਜੀ, ਦੇ ਦੂਗੀ, ਗਾਰੰਟੀ ਵਾਲਾ ਦੇਊਗੀ।
ਕੀ ਸੱਜਣੋ, ਦੁੱਧ ਸਿਆਣਿਆਂ ਨੇ ਕਿਹਾ ਤੇ ਪੁੱਤ ਕਰ ਸੇਵਾ ਤੇ।
ਚੋਣ ਚਾਣ ਦੀ ਵੀ ਓਕੇ ਆਈ ਜਮਾ।
ਤੇ ਚੂਣ ਚਾਣ ਦੀ ਤਾਂ ਫਿਰ ਆਂਦੀ ਵੀ ਮੈਂ ਨਿਆਰੀ ਦੁਨੀਆ ਤੋਂ।
ਹਾਂਜੀ।
ਕਿਆ ਬਾਤ, ਲੈ ਆ ਦੇਖੋ, ਕਿਆ ਓਕੇ, ਤਸੱਲੀ ਕਰਾਤੀ ਜਮਾਂ ਪੂਰੀ ਸੱਜਣੋ ਬਾਈ ਨੇ।
ਆ ਲਓ।
ਕੋਈ ਸੱਜਣ ਐ ਨਾ ਕਵੇ ਵੀ ਯਾਰ ਧਾਰਾਂ ਨਹੀਂ ਮਾਰੀਆਂ ਭਰਾ ਨੇ। ਪਿੱਠ ਥੋੜਾ ਬਸ ਕਰ ਸ਼ਾ, ਬਸ ਕਰ, ਬਸ। ਵੇਖੋ ਕਰਮ ਵਾਲੀ ਨੂੰ ਲੇਵਾ ਭਾਂਡਾ ਲੱਗਾ ਤੇ ਪਿੱਠ ਥੋੜਾ ਲੱਗਾ ਤੇ ਹਜੇ ਸੂਈ ਮੈਂਹ ਐ, ਇਹ ਨੋਟ ਕਰ ਲਓ ਵੀ ਹਜੇ ਕਰਮ ਵਾਲੀ ਨੇ ਬੱਚੇ ਨੂੰ ਵੀ ਜਨਮ ਦਿੱਤਾ, ਜੇਰ ਪਈ ਆ ਤੇ
ਕੋਈ
ਵਾਕਈ ਬਈ ਰਣਜੀਤ ਹਜੇ ਤਾਂ ਇਹਦਾ ਹਨਾ ਆ ਬੱਚਾ ਨਿਕਲਿਆ ਪੇਟ ਚੋਂ, ਫਿਰ ਜੇਰ ਪਈ ਆ ਹਨਾ, ਕੇਰਾ ਪਸ਼ੂ ਯਾਰ ਅੱਧਾ ਰਹਿ ਜਾਂਦਾ।
ਪੇਟ ਚੋਂ ਨਿਕਲਿਆ ਹਜੇ, ਮੰਨ ਲਓ ਪੱਠੇ ਪੁੱਠੇ ਪੂਰੇ ਖਾਦੇ ਨਹੀਂ। ਹਾਂਜੀ, ਅਡਰ ਉਡਰ ਦੀ ਕੁਆਲਿਟੀ ਬਹੁਤ ਵਧੀਆ ਜੀ।
ਮੈਂ ਕਹਿੰਦਾ ਯਾਰ ਵੀਰੇ ਜਿਵੇਂ ਕਹਿ ਦਈਏ ਭੁੱਖ ਲੈਂਦੀ ਆ।
ਹਜੇ ਤਾਂ ਮੰਨ ਲਓ 2-3 ਕਿਲੋ ਚੋਤੀ ਇਹ, ਤੇ ਵਹਿਣ ਤੋਂ ਬਹੁਤ ਔਖੀ ਸੀ, ਕੱਚੇ ਬੰਨ ਕੇ ਸਵਾਈ ਹੈ।
ਹਾਂ, ਬਹਿਣ ਮਾਤਰ। ਠੀਕ ਆ, ਵੀ ਜੇ ਗੱਲ ਕਰਦੀ ਹੈ ਤਾਂ ਅਮਰੀਕਨ ਗਾਂ ਵੀ ਨਹੀਂ ਲੇਵਾ ਕੱਢਦੀ ਜਿੰਨਾ ਮੈਂ ਨੇ ਕੱਢਿਆ ਹਨਾ ਕਰਮ ਵਾਲੀ ਨੇ।
ਲੇਵਾ ਕੱਢਦੀ।
ਦੇਖੋ ਸੱਜਣੋ, ਇਹ ਨਾ ਕਿਉਂ ਵੀ ਸਿਫਤ ਕੀਤੀ ਆ, ਸਿਫਤ ਯੋਗ ਚੀਜ਼ ਮੱਥੇ ਲੱਗੀ ਆ। ਬਹੁਤ ਹੀ ਸ਼ਾਨਦਾਰ ਘੋਨੀ ਮੈਂਹ, ਦੂਜਾ ਸੂਆ ਸੂਈ ਵੀ ਝੋਟੀ। ਕੋੜਾ ਬੰਨਾ ਕੋਈ ਨਹੀਂ, ਜਿਹੜਾ ਭਰਾ ਵੀ ਇਹਦੇ ਕੋਈ ਹੱਥ ਧਰਾ ਲੱਭਦਾ ਵਾ ਉਹਦਾ ਵੀ ਵੱਡਾ ਧੰਨਵਾਦ।
ਬਾਕੀ ਇਹ ਆ ਬਹੁਤ ਵੱਡਾ ਸੁੱਖ ਇਹਦਾ ਵੀ ਨਾ ਇਹ ਸਿੰਗ ਅੜਾਵੇ, ਨਾ ਸਿੰਗ 'ਚ ਸੰਗਲ ਪਾਵੇ।
ਹਾਂ,
ਸਭ ਤੋਂ ਵੱਡਾ ਮੇਨ ਕੰਮ ਆ ਜੀ ਇਹਦਾ, ਨਾ ਸਿੰਗ ਮਾਰੇ।
ਹਾਂ ਘੋਨੀ। ਹਾਂ, ਤੇ ਬਾਕੀ ਐਡਾ ਪਿੱਠ ਪੁੜਾ ਵੀ ਨਹੀਂ ਲੱਭਦਾ ਸ਼ਾ।
ਨਹੀਂ ਲੱਭਦਾ।
ਤੇ ਰੇਟ ਇਹਦਾ ਹੁਣ ਰਣਜੀਤ ਵੀਰੇ ਆਪਾਂ ਫੋਨ ਤੇ ਕਰੀਏ ਜਾਂ ਕਰ ਦਈਏ ਯਾਰ ਹਨਾ, ਅਗਲੇ ਨੇ ਕਹਿਣਾ ਸੀ ਸਾਰੀ ਵੀਡੀਓ ਵੇਖ ਲਈ ਤੇ ਰੇਟ ਕਹਿੰਦਾ ਬਾਈ ਫੋਨ ਤੇ, ਪਰ ਸਵਾਦ ਨਹੀਂ ਆਇਆ।
ਰੇਟ ਵੀਰੇ ਮੰਨ ਕੇ ਚਲੋ, ਚਲੋ ਕਰ ਦਿੰਦੇ ਰੇਟ, ਰੇਟ ਕਰ ਦਿੰਨੇ। ਮੰਨ ਕੇ ਚੱਲੋ ਜੇ ਤਾਂ ਕਿਸੇ ਉਹ ਜਿਹੇ ਬੰਦੇ ਕੋਲੇ ਖੜੀ ਹੋਵੇ ਤਾਂ ਮੰਗੇ 3.5 ਲੱਖ ਰੁਪਈਆ, ਆਪਣੀ ਜੈਨੂਅਨ ਡਿਮਾਂਡ ਆ 2 ਲੱਖ ਰੁਪਈਆ, ਉਹਦੇ ਵਿੱਚੋਂ 10,000 ਛੋੜ ਕਰ ਦਿਆਂਗੇ ਬਸ, 1.90 ਲਵਾਂਗੇ।
ਠੀਕ ਆ, ਓਕੇ। 190 ਮੁੱਲ ਕਰਦੇ ਆ 2 ਲੱਖ ਰੁਪਏ ਤੇ 190, 1,90,000।
ਮੁੱਲ 3 ਕਰਾ ਲਓ, 2.5 ਕਰਾ ਲਓ, ਜਿਹੜਾ ਮਰਜ਼ੀ ਬਾਈ, 1,90,000 ਲਵਾਂਗੇ।
ਓਕੇ, ਧੰਨਵਾਦ ਆ ਤੇਰਾ।
ਧੰਨਵਾਦ।
ਲੈ ਵੀ ਸੱਜਣੋ, ਫੇਰ ਇੱਕ ਵਾਰੀ ਕੈਮਰੇ ਤੇ ਕਰਤੀ ਆਪਾਂ ਘੋਨੀ ਮੈਂਹ। 1,90,000 ਦੇਣ ਲੈਣਾ, ਮਗਰ ਕੱਟੀ ਆ। ਫੇਰ ਨੋਟ ਕਰ ਲਓ, ਖਵਾਜਾ ਖੜਕ ਆ ਗਿਆ, ਜ਼ਿਲ੍ਹਾ ਫਿਰੋਜ਼ਪੁਰ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ।